Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ 59 ਸਾਲ ਦਾ ਹੋ ਗਿਆ ਅੱਜ। 1 ਨਵੰਬਰ 1966 ਨੂੰ ਬਣਿਆ ਸੀ। ਅੱਜ ਪੰਜਾਬ ਦਿਵਸ ਹੈ ਤੇ ਹਰਿਆਣਾ ਡੇ ਵੀ ਹੈ, ਅੱਜ ਪੰਜਾਬ ਡੇ ਵੀ ਹੈ। ਅਸੀਂ ਇਸ ਦਿਨ ਜਿਹੜਾ ਹੈ ਪੰਜਾਬੀ ਨੂੰ ਸਮਰਪਿਤ ਇੱਕ ਮਹੀਨਾ ਪੰਜਾਬ ਵਾਲੇ ਮਨਾਉਂਦੇ ਨੇ। ਪੰਜਾਬ ਦਾ ਭਾਸ਼ਾ ਵਿਭਾਗ ਸਮਾਗਮ ਅਰੇਂਜ ਕਰਦਾ ਹੈ ਤਾਂ ਕਿ ਪੰਜਾਬੀ ਦੀ ਗੱਲ ਜਿਹੜੀ ਹੈ ਕੀਤੀ ਜਾ ਸਕੇ। ਕੀ ਇਹਨਾਂ 59 ਸਾਲਾਂ 'ਚ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਹੈ, ਉਸ ਦੀ ਹਾਲਤ ਕੁਛ ਸੁਧਰੀ ਹੈ? ਸਰਕਾਰੀ ਦਰਬਾਰੇ ਉਹਦੀ ਗੱਲਬਾਤ ਚੱਲਣ ਲੱਗੀ ਹੈ? ਕੀ ਜਿਹੜਾ ਸਰਕਾਰ ਦਾ ਕੰਮ ਹੈ ਉਹ ਪੰਜਾਬੀ 'ਚ ਹੋਣ ਲੱਗਿਆ ਹੈ? ਇਹ ਤੇ ਇਸ ਦਿਨ ਵਿਚਾਰਾਂ ਕਰਦੇ ਨੇ ਵਿਦਵਾਨ, ਪ੍ਰੋਗਰਾਮ ਹੁੰਦੇ ਨੇ। ਖਾਸ ਤੌਰ ਤੇ ਜਿਹੜਾ ਸੂਬਾ ਪੱਧਰੀ ਪ੍ਰੋਗਰਾਮ ਉਹ ਭਾਸ਼ਾ ਵਿਭਾਗ ਦੇ ਵਿੱਚ ਹੁੰਦਾ ਪਟਿਆਲੇ, ਫਿਰ ਅਲੱਗ-ਅਲੱਗ ਥਾਵਾਂ ਤੇ ਇੱਕ ਮਹੀਨਾ ਪ੍ਰੋਗਰਾਮ ਚੱਲਦੇ ਨੇ। ਇਸੇ ਤਰ੍ਹਾਂ ਸੂਬਾ ਪੱਧਰੀ ਅਖੀਰਲਾ ਪ੍ਰੋਗਰਾਮ ਹੁੰਦਾ ਹੈ। ਦੇਖੋ, 34 ਸਮਾਗਮ ਇਸ ਤਰ੍ਹਾਂ ਦੇ ਹੋ ਗਏ 1992 ਤੋਂ ਲੈ ਕੇ, ਜੇ ਦੇਖੀਏ ਆਪਾਂ 34 ਸਮਾਗਮ, ਉਹਨਾਂ ਦੇ ਵਿੱਚ 28 ਵਾਰ ਕੋਈ ਵੀ ਮੁੱਖ ਮੰਤਰੀ ਇਸ ਪ੍ਰੋਗਰਾਮ 'ਚ ਨਹੀਂ ਆਇਆ। ਕੋਈ ਵੀ ਮੁੱਖ ਮੰਤਰੀ, ਯਾਨੀ ਬਿਨਾਂ ਮੁੱਖ ਮੰਤਰੀਆਂ ਤੋਂ 28 ਪ੍ਰੋਗਰਾਮ। ਪੰਜ ਵਾਰ ਮੁੱਖ ਮੰਤਰੀ ਆਏ ਨੇ, ਦੋ ਵਾਰ ਕੈਪਟਨ ਸਾਹਿਬ ਜਾਂ ਕਾਂਗਰਸ ਦੇ ਮੁੱਖ ਮੰਤਰੀ, ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ। ਤੇ ਭਗਵੰਤ ਮਾਨ ਦਾ ਤਾਂ ਕੋਈ ਮੈਨੂੰ ਲੱਗਦਾ ਦਿਲਚਸਪੀ ਨਹੀਂ ਹੈ। ਭਗਵੰਤ ਮਾਨ ਦੀ ਦਿਲਚਸਪੀ ਤਾਂ ਜਿੱਥੋਂ ਉਹ ਪੈਦਾ ਹੋਇਆ ਖੁਦ ਉਹੀ ਹੈ। ਉਹ ਯੂਥ ਫੈਸਟੀਵਲਾਂ ਤੇ ਤਾਂ ਜਾ ਸਕਦੇ ਨੇ, ਲੇਕਿਨ ਭਾਸ਼ਾ ਦੇ ਨਾਂ ਤੇ ਜਿਹੜਾ ਹੈ ਉਹ ਟਾਈਮ ਨਹੀਂ ਕੱਢ ਸਕਦੇ। ਇਹ ਆਪਾਂ ਦੇਖ ਰਹੇ ਹਾਂ। ਵੈਸੇ ਤਾਂ ਜਦੋਂ ਦੀ ਮਾਨ ਸਰਕਾਰ ਆਈ ਹੈ, ਪੰਜਾਬੀ ਬਾਰੇ ਕੋਈ ਖਾਸ ਗੱਲ ਨਹੀਂ ਚੱਲੀ। ਜ਼ਿਆਦਾ ਚੱਲਣੀ ਚਾਹੀਦੀ ਸੀ, ਲੇਕਿਨ ਨਹੀਂ ਚੱਲੀ। ਇਹ ਵੀ ਗੱਲ ਹੈ ਕਿ ਪੰਜਾਬੀ ਬਾਰੇ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਬੋਰਡਾਂ ਤੇ ਪੰਜਾਬੀ ਲਿਖੋ ਜੀ, ਇਹ ਕਰੋ, ਕਿਸੇ ਨੇ ਨਹੀਂ ਲਿਖਿਆ, ਕਿਸੇ ਨੇ ਗੱਲ ਨਹੀਂ ਸੁਣੀ ਤੇ ਇਸ ਤਰ੍ਹਾਂ ਹੀ ਕੰਮ ਚੱਲਦਾ। ਜੇ ਆਹ 59 ਸਾਲ ਦੀ ਮੈਂ ਗੱਲ ਕੀਤੀ ਹੈ, ਜੇ ਪੰਜਾਬੀ 'ਚ ਕੰਮ ਹੁੰਦਾ ਹੁੰਦਾ ਤਾਂ ਫਿਰ ਜਸਵੰਤ ਸਿੰਘ ਜ਼ਫਰ ਨੂੰ, ਡਾਇਰੈਕਟਰ ਭਾਸ਼ਾ ਵਿਭਾਗ ਨੂੰ ਇਹ ਨਾ ਕਹਿਣਾ ਪੈਂਦਾ ਕਿ ਚੀਫ ਸੈਕਟਰੀ ਨੂੰ ਚਿੱਠੀ ਲਿਖ ਕੇ ਕਿ ਆਪਦੇ ਅਫਸਰਾਂ ਨੂੰ ਕਹੋ ਪੰਜਾਬੀ 'ਚ ਕੰਮ ਕਰਨ। ਇਹਦਾ ਮਤਲਬ ਪੰਜਾਬੀ 'ਚ ਕੰਮ ਨਹੀਂ ਕਰਦੇ। ਤੋ ਪੰਜਾਬੀ 'ਚ ਇਸ ਵਾਰ ਤਾਂ, ਹੁਣ ਤਾਂ ਪੰਜਾਬੀ 'ਚ ਕੋਈ ਵੀ, ਜਿਹੜੇ ਸਿੱਧੇ ਤੌਰ ਤੇ ਸਰਕਾਰ ਚਲਾ ਰਹੇ ਨੇ, ਉਹਨਾਂ ਨੂੰ ਤਾਂ ਪੰਜਾਬੀ ਖੁਦ ਨਹੀਂ ਆਉਂਦੀ। ਜਿਨ੍ਹਾਂ ਨੇ 10 ਸਾਲ ਦਿੱਲੀ 'ਚ ਜਦੋਂ ਸਰਕਾਰ ਚਲਾਈ, ਜਿਨ੍ਹਾਂ ਨੂੰ ਸਵਾਤੀ ਮਾਲੀਵਾਲ ਨੇ ਕੱਲ੍ਹ ਸੁਪਰ ਸੀਐਮ ਕਿਹਾ ਹੈ ਕੇਜਰੀਵਾਲ ਨੂੰ, ਉਹਨਾਂ ਨੇ ਪੰਜਾਬੀ ਲਈ ਦਿੱਲੀ 'ਚ ਕੀ ਕੀਤਾ? ਇਸੇ ਕਰਕੇ ਤਾਂ ਉਹ ਜਿਹੜਾ ਹੈ ਆਲੋਚਨਾ ਦਾ ਸ਼ਿਕਾਰ ਹੁੰਦੇ ਨੇ ਕਿ ਨਾ ਤਾਂ ਪੰਜਾਬੀ ਲਈ ਕੁਛ ਕੀਤਾ, ਨਾ ਹੀ ਕੋਈ ਸਿੱਖ ਮੰਤਰੀ ਬਣਾਇਆ। ਇੱਥੇ ਪੰਜਾਬ ਦੇ ਵਿੱਚ ਸਾਰਾ ਕੁਛ ਹੀ ਕਰ ਰਹੇ ਨੇ ਔਰ ਆਪਦੇ ਬੰਦੇ ਲਾ ਰਹੇ ਨੇ। ਅੱਜ ਫੇਰ ਚਰਚਾ ਹੋ ਗਈ, ਉਹਦੇ 'ਚ ਬਿਜਲੀ ਬੋਰਡ 'ਚ ਬਸੰਤ ਗਰਗ ਲਾਇਆ, ਇਸੇ ਤਰ੍ਹਾਂ ਇੱਕ ਗੁਪਤਾ ਕੱਢ ਕੇ ਉੱਥੋਂ ਲਿਆਂਦੀ, ਉਹ ਪੋਲਿਊਸ਼ਨ ਬੋਰਡ ਦੀ ਬਣਾਈ। ਜਿਹੜੀ ਪੰਜਾਬੀਆਂ ਨੂੰ ਕੁਛ ਨਹੀਂ ਦੇਣਾ, ਨਾ ਹੀ ਪੰਜਾਬੀ ਦੀ ਕੋਈ ਗੱਲ ਕਰਨੀ ਹੈ। ਇਹ ਗੱਲਾਂ ਹੋਣਗੀਆਂ ਹੀ ਜਦੋਂ ਜੋ ਸਭ ਕੁਛ ਨਜ਼ਰ ਆਉਂਦਾ। ਔਰ ਮਾਨ ਸਾਹਿਬ ਚੁੱਪ ਬੈਠੇ ਨੇ, ਮਾਨ ਸਾਹਿਬ ਕੁਛ ਨਹੀਂ ਕਹਿੰਦੇ। ਹੋਰ ਤਾਂ ਹੋਰ, ਜਿਹੜਾ ਸਮਾਗਮ 1 ਨਵੰਬਰ ਨੂੰ ਪਟਿਆਲਾ ਦੇ ਵਿੱਚ ਅੱਜ, ਮਤਲਬ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੋਇਆ, ਉਹਦੇ 'ਚ ਤਾਂ ਸਿੱਖਿਆ ਮੰਤਰੀ ਵੀ ਨਹੀਂ ਪਹੁੰਚਿਆ, ਹਰਜੋਤ ਬੈਂਸ ਵੀ ਨਹੀਂ ਪਹੁੰਚਿਆ। ਔਰ ਕਮਾਲ ਇਹ ਦੇਖੋ, 97 ਸਾਲਾਂ ਦਾ, 97 ਜਾਂ 98 ਸਾਲ ਦੇ ਹੋ ਗਏ ਡਾਕਟਰ ਸਰਦਾਰਾ ਸਿੰਘ ਜੌਹਲ, ਉਹ ਆਏ, ਜਿਹਨੂੰ ਪੰਜਾਬੀ ਨਾਲ ਕਮਿਟਮੈਂਟ ਹੈ, ਪਿਆਰ ਹੈ, ਨਹੀਂ ਤਾਂ ਤੁਸੀਂ ਇਸ ਉਮਰ 'ਚ ਕੌਣ ਘਰੋਂ ਨਿਕਲਦਾ? ਉਹਨਾਂ ਨੇ ਆ ਕੇ ਭਾਸ਼ਣ ਦਿੱਤਾ ਔਰ ਲੇਕਿਨ ਕੋਈ ਮੰਤਰੀ ਸੰਤਰੀ ਉੱਥੇ ਨਹੀਂ ਸੀ। ਯਾਨੀ ਸਰਕਾਰ ਦੀ ਤਰਜੀਹ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਕੋਈ ਬੋਲੀ ਤਰਜੀਹ ਨਹੀਂ ਉਹਨਾਂ ਦੀ। ਉਹ ਜਿਹੜੇ ਇਸ਼ਤਿਹਾਰਾਂ 'ਚ ਹੀ ਹੈ ਕਿ ਜੀ ਸਰਕਾਰੀ ਸਕੂਲਾਂ ਦੇ ਵਿੱਚ ਡੀਸੀ ਦਾ ਬੱਚਾ ਪੜ੍ਹੂ, ਫਲਾਣੇ ਦਾ ਬੱਚਾ ਪੜ੍ਹੂ, ਇੱਕ ਬੈਂਚ ਤੇ ਬੈਠੂ। ਕਿਹੜਾ ਬੈਂਚ ਤੇ, ਕਿਹੜਾ ਸਰਕਾਰੀ ਸਕੂਲ, ਕਿੱਥੇ ਪੰਜਾਬੀ? ਪੰਜਾਬੀ ਕੌਣ ਪੜ੍ਹਦਾ ਅੱਜ ਕੱਲ੍ਹ? ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਉਹਨਾਂ 'ਚ ਕਿੰਨੇ ਕੁ ਬੱਚੇ ਮਿਡਲ ਕਲਾਸ ਪੜ੍ਹਾਉਂਦੀ ਹੈ? ਕਿਹੜੇ ਕੋਈ ਐਮਐਲਏ, ਕੋਈ ਵੀ ਸਰਕਾਰੀ, ਤੁਸੀਂ ਕਹਿੰਦੇ ਹੋ ਡੀਸੀ ਦਾ ਬੱਚਾ, ਮੈਂ ਕਹਿੰਦਾ ਕਿਸੇ ਪਟਵਾਰੀ ਦਾ ਬੱਚਾ ਵੀ ਦਿਖਾ ਦਿਓ ਉੱਥੇ ਸਰਕਾਰੀ ਸਕੂਲਾਂ 'ਚ। ਤੁਸੀਂ ਡੀਸੀ ਦੀ ਗੱਲ ਕਰਦੇ ਹੋ ਤੇ ਪੰਜਾਬੀ ਦੀ ਗੱਲ ਇਹ ਕਿੱਥੋਂ ਕਰ ਲੈਣਗੇ? ਤੇ ਉਹ ਹਾਲ ਤੁਹਾਡੇ ਸਾਹਮਣੇ। ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਦੀ ਤਾਂ ਕੋਈ ਤਰਜੀਹ ਨਹੀਂ ਹੈ। 92 ਚ ਬੇਅੰਤ ਸਿੰਘ ਆਏ ਸੀ, ਉਹਨੇ ਤਾਂ ਖੈਰ ਭਾਸ਼ਾ ਵਿਭਾਗ ਦਾ ਇੱਥੇ ਆਹ ਇਮਾਰਤ ਜਿਹੜੀ ਹੁਣ ਹੈ, ਇਹਦਾ ਨੀਂਹ ਪੱਥਰ ਜਿਹੜਾ ਇਹਦਾ ਉਦਘਾਟਨ ਉਹਨੇ ਕੀਤਾ ਸੀ। ਫਿਰ 99 ਚ ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦੀ ਸਰਕਾਰ ਸੀ। ਫਿਰ 8 ਦੇ ਵਿੱਚ, 12 ਦੇ ਵਿੱਚ ਇਹ ਤਾਂ ਹੋਇਆ। ਭਾਵੇਂ ਇੱਥੇ ਨਹੀਂ ਆਏ, ਕਦੇ ਚੰਡੀਗੜ੍ਹ ਕਰ ਲਿਆ, ਇਸੇ ਤਰ੍ਹਾਂ ਕੈਪਟਨ ਸਾਹਿਬ ਯੂਨੀਵਰਸਿਟੀ ਕਰ ਲਿਆ ਸੀ ਉਹਨਾਂ ਨੇ, ਤੇ ਉਪ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਇੱਕ ਵਾਰੀ ਆਈ। ਜਾਂ ਫਿਰ ਜਿਹੜੇ ਮੰਤਰੀ ਰਹੇ ਨੇ, ਜਿਵੇਂ ਅਕਾਲੀਆਂ ਵੇਲੇ ਉਹ ਤਾਂ ਪੰਜਾਬੀ ਯੂਨੀਵਰਸਿਟੀ ਚੋਂ ਗਏ ਸੀ, ਡਾਕਟਰ ਪਿੰਦਰਜੀਤ ਕੌਰ ਜਾਂ ਸਰਜੀਤ ਸਿੰਘ ਰੱਖੜਾ, ਫਿਰ ਕਾਂਗਰਸ ਵੱਲੋਂ ਪ੍ਰਗਟ ਸਿੰਘ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹਨਾਂ ਵੱਲੋਂ ਇੱਕ ਵਾਰ ਜਿਹੜਾ ਆਇਆ ਹਰਜੋਤ ਬੈਂਸ, ਉਹ ਪਿਛਲੇ ਸਾਲ ਉਦੋਂ ਆਇਆ ਜਦੋਂ ਪ੍ਰੋਗਰਾਮ ਖਤਮ ਹੋ ਚੁੱਕਿਆ ਸੀ ਤੇ ਇੰਨਾ ਲੇਟ ਆਇਆ ਸੀ, ਜਾਂ ਇੱਕ ਵਾਰੀ ਮੀਤ ਹੇਅਰ ਆਇਆ। ਯਾਨੀ ਸਰਕਾਰਾਂ ਦੀ ਤਰਜੀਹ ਨਹੀਂ ਲੱਗਦੀ ਇਹ। ਜੇ ਤਰਜੀਹ ਹੁੰਦੀ ਤਾਂ ਪੰਜਾਬੀ ਬਾਰੇ ਗੱਲ ਹੁੰਦੀ।
ਭਾਸ਼ਾ ਵਿਭਾਗ ਬਾਰੇ ਗੱਲ ਹੁੰਦੀ, ਭਾਸ਼ਾ ਵਿਭਾਗ 'ਚ ਜਿਹੜੀਆਂ ਅਸਾਮੀਆਂ ਖਾਲੀ ਪਈਆਂ ਨੇ ਉਹਨਾਂ ਦੀ ਗੱਲ ਹੁੰਦੀ, ਤੇ ਭਾਸ਼ਾ ਵਿਭਾਗ ਜਿਹੜੀਆਂ ਕਿਤਾਬਾਂ ਛਾਪਦਾ ਹੁੰਦਾ ਸੀ ਕਿਸੇ ਟਾਈਮ, ਇਸ ਟਾਈਮ ਇੱਕ ਕੰਮ ਤਾਂ ਕਰਤਾ ਕਿ ਜਸਵੰਤ ਸਿੰਘ ਜ਼ਫਰ ਨੂੰ ਲਾਤਾ। ਉਹ ਭਾਈ ਜਿਵੇਂ ਗਿਆਨੀ ਲਾਲ ਸਿੰਘ ਦੇ ਟਾਈਮ ਸੀ, ਉਵੇਂ ਉਹਨੂੰ ਬਜਟ ਵੀ ਦਿਓ, ਪੈਸਾ ਵੀ ਦਿਓ, ਕੰਮ ਤਾਂ ਕਰੇ। ਤੋ ਇਹ ਸਾਰੀ ਗੱਲ ਮੈਂ ਕਿਉਂ ਤੁਹਾਡੇ ਨਾਲ ਕਰ ਰਿਹਾ? ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬੀ ਜਿਹੜੀ ਹੈ ਨਾ ਹਾਕਮ ਧਿਰ ਹੈ ਸਾਡੀ, ਇਹਦੀ ਕੋਈ ਤਰਜੀਹ ਨਹੀਂ ਹੈ। ਢੱਠੇ ਖੂਹ 'ਚ ਪਵੇ ਪੰਜਾਬੀ, ਇਹਨਾਂ ਦਾ ਤਾਂ ਇਹ ਹੈ ਮਤਲਬ, ਇਹਨਾਂ ਤਾਂ ਵੋਟ ਚਾਹੀਦੀ ਹੈ। ਇਹ ਬਸ ਇਹ ਤੋਂ ਵੱਧ ਮੈਂ ਇਹਨਾਂ ਦੇ ਹੁਣ ਕੀ ਆਲੋਚਨਾ ਕਰਾਂ, ਇਹ ਸਾਰੇ ਇੱਕੋ ਜਿਹੇ ਨੇ ਇਹ। ਜਿਹੜੀ ਭਗਵੰਤ ਮਾਨ ਦਾ ਜਿਹੜੀ ਕਾਲਜ ਦਾ ਇੰਟਰ ਕਾਲਜ ਯੂਥ ਫੈਸਟੀਵਲ ਚਲੇ ਜਾਣਾ, ਸੂਬਾ ਪੱਧਰੀ ਸਮਾਗਮ, ਜਿੱਥੇ ਇੰਨੇ ਸੀਨੀਅਰ ਬੰਦੇ, ਜਿੱਥੇ ਮੈਂ ਤੁਹਾਨੂੰ ਦੱਸਿਆ 97 ਸਾਲ ਦਾ ਬੰਦਾ ਆ ਕੇ ਸਾਬਕਾ ਵਾਈਸ ਚਾਂਸਲਰ ਹੋਵੇ, ਲੇਕਿਨ ਮੰਤਰੀ ਨਾ ਮੁੱਖ ਮੰਤਰੀ ਹੈ ਇੱਥੇ। ਇਸ ਤਰ੍ਹਾਂ ਦੇ ਤਾਂ ਹਾਲਾਤ ਬਣੇ ਹੋਏ ਨੇ। ਬਿਆਨਬਾਜ਼ੀ ਹੁਣ ਵੀ ਕਰ ਲੈਣਗੇ ਜੀ, ਸਾਨੂੰ ਪੰਜਾਬੀ ਪੜ੍ਹਨੀ ਚਾਹੀਦੀ ਹੈ, ਇਸ਼ਤਿਹਾਰ ਵੀ ਦੇ ਦੇਣਗੇ, ਲੇਕਿਨ ਹੁੰਦਾ ਕੁਛ ਨਹੀਂ। ਬਿਆਨ ਤਾਂ ਅੱਜ ਵੀ ਆ ਗਿਆ, ਔਰ ਜਿਹੜਾ ਇੱਥੇ ਨਹੀਂ ਪਹੁੰਚਿਆ ਸਿੱਖਿਆ ਮੰਤਰੀ, ਪ੍ਰੋਗਰਾਮ ਦੇ ਕੇ ਨਹੀਂ ਪਹੁੰਚਿਆ ਹਰਜੋਤ ਬੈਂਸ, ਬਿਆਨ ਆ ਗਿਆ ਜੀ, ਇਹ ਜਿਹੜਾ ਪੰਜਾਬ ਯੂਨੀਵਰਸਿਟੀ ਸਿੰਡੀਕੇਟ ਤੇ ਸੈਨੇਟ ਭੰਗ ਕੀਤੀ ਹੈ, ਬਹੁਤ ਗਲਤ ਕੀਤੀ ਹੈ। ਇਹੀ ਗੱਲ ਰਾਜਾ ਵੜਿੰਗ ਨੇ ਕਹਿਤੀ, ਇਹੀ ਸੁਖਬੀਰ ਸਿੰਘ ਬਾਦਲ ਨੇ। ਉਹ ਭਾਈ ਜਿੰਨਾ ਚਿਰ ਤੁਸੀਂ ਬਿਆਨ ਦੇ ਕੇ ਕੁਛ ਨਹੀਂ ਹੋਣਾ, ਮੈਂ ਇਹ ਤਾਂ ਦੱਸ ਦਿੰਦਾ, ਕਿਉਂਕਿ ਹੁਣ ਪਤਾ ਲੱਗ ਗਿਆ ਉਹਨਾਂ ਨੂੰ ਵੀ ਤੁਹਾਡੇ ਦਮ ਖਮ ਤਾਂ ਹੈ ਨਹੀਂ ਕੋਈ। ਜੇ ਇਹ 'ਚ ਦਮ ਖਮ ਹੁੰਦਾ ਹੈ, ਉਹ ਦੇਖੋ ਐਮ ਕੇ ਸਟਾਲਿਨ ਮਾੜਾ ਜਿਹਾ ਵੀ ਜਦੋਂ ਹਿੰਦੀ ਦੀ ਗੱਲ ਉੱਥੇ ਚੱਲੀ ਸੀ, ਇੱਕ ਪੈਕਟ ਤੇ ਦਹੀਂ ਲਿਖਿਆ ਸੀ ਤੇ ਕਿਸ ਤਰ੍ਹਾਂ ਦੇ ਹਾਲਾਤ ਬਣਾਤੇ ਸੀ ਉਹਨੇ, ਵਾਪਸ ਲੈਣਾ ਪਿਆ ਸੀ। ਇੱਥੇ ਤੁਹਾਡੀ ਜਿਹੜੀ ਯੂਨੀਵਰਸਿਟੀ ਲਾਹੌਰ ਤੋਂ ਆਈ ਸੀ, ਪੰਜਾਬ ਯੂਨੀਵਰਸਿਟੀ, ਉਹ ਵੀ ਇੱਥੋਂ ਨਿਕਲ ਰਹੀ ਹੈ। ਆ ਹੁਣ ਸੈਨੇਟ ਵਾਲੀ ਗੱਲ ਤੇ ਖੁਦਮੁਖਤਿਆਰੀ ਵਾਲੀ ਗੱਲ ਤੇ ਨਾਲ ਦੀ ਨਾਲ ਹੌਲੀ ਦੇਖੋ ਤੁਸੀਂ ਪੰਜਾਬੀ ਵੀ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਤੁਹਾਡੇ ਕੋਲ ਦਮ ਤਾਂ ਹੈ ਨਹੀਂ, ਕੀ ਕਰ ਲਓਗੇ, ਵੱਧ ਵੱਧ ਬਿਆਨ ਦੇ ਲਓਗੇ, ਚਾਹੇ ਡੈਮ ਸੇਫਟੀ ਤੇ ਬਿਆਨ ਦਵਾ ਲਓ, BBMP ਤੇ ਦਵਾ ਲਓ, ਚਾਹੇ ਇੱਥੇ ਦਵਾ ਲਓ। ਗੱਲ ਤਾਂ ਉਦੋਂ ਹੁੰਦੀ ਹੈ ਜਦੋਂ ਪਤਾ ਹੋਵੇ ਕਿ ਜੇ ਅਸੀਂ ਆਹ ਕੀਤਾ ਤਾਂ ਇੱਥੇ ਸੜਕਾਂ ਤੇ ਵਿਰੋਧ ਹੋਊਗਾ। ਸੜਕਾਂ ਤੇ ਸੰਸਦ ਤੱਕ ਜਿੰਨਾ ਚਿਰ ਵਿਰੋਧ ਨਹੀਂ ਹੁੰਦਾ, ਕਿਹੜਾ ਹੋਇਆ ਜੀ ਇੱਥੇ ਵਿਰੋਧ? ਉਹ ਤਾਂ ਗੱਲ ਹੀ ਨਹੀਂ। ਮਤਲਬ ਜੇ ਆਪੋਜੀਸ਼ਨ, ਜੇ ਆਪਾਂ ਸਰਕਾਰ ਨੂੰ ਕਹੀ ਜਾਂਦੇ, ਆਪੋਜੀਸ਼ਨ 'ਚ ਵੀ ਕਿਹੜਾ ਦਮ ਹੈ? ਆਪੋਜੀਸ਼ਨ ਵੀ ਅੱਜ ਕੱਲ੍ਹ ਆਹ ਐਕਸ ਵਾਲੀ ਰਹਿ ਗਈ, ਸਾਰੀ ਬਿਆਨਬਾਜ਼ੀ ਹੁੰਦੀ ਹੈ। ਤੇ ਫਿਰ ਤੁਸੀਂ ਕਹਿੰਦੇ ਕਿ ਪੰਜਾਬੀ ਦਾ ਭਵਿੱਖ, ਪੰਜਾਬੀ ਦਾ ਭਵਿੱਖ ਕਿੱਥੇ ਹੈ ਜੀ? ਕਿਉਂਕਿ ਮੈਂ ਕੋਈ ਨੈਗੇਟਿਵ ਨਹੀਂ ਸੋਚਦਾ, ਪਰ ਇਹ ਹੈ ਵੀ ਨਾ ਜਿਹੜੇ ਜਿਹੜੇ ਸੂਬੇ ਦੇ ਵਿੱਚ ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨਾ ਲੱਗ ਜੇ, ਉੱਥੇ ਤੁਸੀਂ ਕਿਹੜੇ ਕਿਹੜੇ ਭਵਿੱਖ ਦੀ ਗੱਲ ਕਰਦੇ ਹੋ? ਦੱਸ ਦਿਓ ਤੁਸੀਂ।
ਆਹ ਜਿਹੜੇ ਪੰਜਾਬੀ ਚੈਨਲ ਨੇ, ਮੈਨੂੰ ਕਈ ਵਾਰ ਪੁੱਛਦੇ ਨੇ, "ਜੀ ਤੁਸੀਂ ਇਹੋ ਜਿਹੇ ਐਂਕਰ ਪੈਦਾ ਕੀਤੇ।" ਮੈਂ ਕੀ ਗੱਲ? ਕਹਿੰਦੇ ਜੀ ਉਹਨੂੰ ਤਾਂ ਪੰਜਾਬੀ ਨਹੀਂ ਬੋਲਣੀ ਆਉਂਦੀ। ਮੈਂ ਕਿਹਾ ਭਾਈ ਇਹ ਉਹ ਐਂਕਰ ਨੇ ਜਿਹੜੇ ਪੰਜਾਬੀ ਦੇਵਨਾਗਰੀ 'ਚ ਸਿੱਖਦੇ ਨੇ। ਗੁਰਮੁਖੀ 'ਚ ਪੰਜਾਬੀ ਤਾਂ ਜੇ ਸੱਚੀ ਸਹੀ ਬੋਲੀ ਜਾਣੀ ਹੈ, ਉਹ ਤਾਂ ਗੁਰਮੁਖੀ 'ਚ ਸਿੱਖਣੀ ਚਾਹੀਦੀ ਹੈ, ਸਿੱਖ ਕੇ ਪੜ੍ਹਨੀ ਚਾਹੀਦੀ ਹੈ। ਹੁਣ ਤਾਂ ਗੁਰਬਾਣੀ ਵੀ ਦੇਵਨਾਗਰੀ 'ਚ ਆ ਗਈ। ਤੇ ਜਦੋਂ ਦੇਵਨਾਗਰੀ 'ਚ ਆ, ਸਾਡੀ ਯੂਨੀਵਰਸਿਟੀ ਵਾਲੇ ਡਾਕਟਰ ਜੋਧ ਸਿੰਘ ਨੇ ਕੀਤਾ ਦੇਵਨਾਗਰੀ 'ਚ। ਤੇ ਜਦੋਂ ਤੁਸੀਂ ਗੁਰਮੁਖੀ ਸਕ੍ਰਿਪਟ ਨੂੰ ਖਤਮ ਕਰਨਾ ਸ਼ੁਰੂ ਕਰ ਦੋਗੇ, ਤੇ ਫਿਰ ਤੁਸੀਂ ਕੀ ਕਹੋਗੇ? ਮਤਲਬ ਉਹਦੇ 'ਚ ਤਾਂ ਫਿਰ ਦੇਵਨਾਗਰੀ 'ਚ ਘੱਘਾ ਕਿੱਥੇ ਹੈ, ਬੱਬਾ ਕਿੱਥੇ ਹੈ? ਆਪਾਂ ਤਾਂ ਘੱਘੇ ਦੀ ਥਾਂ ਤੇ ਘਰ ਕਹਿਣਗੇ, ਭੂਆ ਦੀ ਥਾਂ ਤੇ ਬੁਆ ਕਹਿਣਾ, ਭੱਬਾ ਨਹੀਂ। ਤੇ ਹੁਣ ਇਹ ਜਿਹੜਾ ਹੋਏਗਾ ਤੇ ਫਿਰ ਤੁਸੀਂ ਕਿਵੇਂ ਆਸ ਰੱਖੋਗੇ ਵੀ ਉਹ ਵਧੀਆ ਐਂਕਰ ਤੁਹਾਡੇ ਸਾਹਮਣੇ ਬੋਲਣ, ਉਹਨਾਂ ਨੂੰ ਬਿੰਦੀਆਂ ਦਾ ਪਤਾ ਲੱਗੇ? ਉਹ ਫਿਰ ਸੋ ਹੀ ਕਹਿਣਗੇ 100 ਨੂੰ, ਮੋਤ ਹੀ ਕਹਿਣਗੇ। ਹੋਰ ਕੀ ਤੁਸੀਂ ਕਹਾਉਣਾ ਕੀ ਚਾਹੁੰਦੇ ਹੋ? ਸੋ ਸਾਡੇ ਜਿਹੜੀ ਸੱਚੀ ਗੱਲ ਤਾਂ ਇਹ ਹੈ ਕਿ ਆਪਾਂ ਇਕੱਲੇ ਹਾਕਮ ਧਿਰ ਨੂੰ ਨਾ ਕਹੀਏ। ਮੈਂ ਇੱਕ ਥਾਂ ਤੇ ਲਿਖਿਆ ਸੀ, ਪਰਿਵਾਰ, ਸਰਕਾਰ, ਵਪਾਰ, ਕੰਮਕਾਰ, ਇਹ ਸਾਰੇ ਹੀ ਜਿੰਨੇ ਚਿਰ ਉੱਥੇ ਨਹੀਂ ਪੰਜਾਬੀ ਆਉਂਦੀ, ਕੁਛ ਨਹੀਂ ਹੁੰਦਾ। ਤੇ ਮੈਂ ਜਾਣਦਾ ਇੱਕ ਮੇਰੇ ਘਰ ਦੇ ਕੋਲ ਗੁਰੂ ਗ੍ਰੰਥ ਸਾਹਿਬ ਘਰੇ ਪ੍ਰਕਾਸ਼ ਹੈ, ਲੇਕਿਨ ਬੱਚੇ ਹਿੰਦੀ ਬੋਲਦੇ ਨੇ। ਜੇ ਪੁੱਛੀਏ, ਸਕੂਲਾਂ 'ਚ ਸਿੱਖ ਗਏ ਜੀ। ਇਹਦਾ ਮਤਲਬ ਸਕੂਲਾਂ 'ਚ ਹਿੰਦੀ ਜਾਂ ਇੰਗਲਿਸ਼, ਪੰਜਾਬੀ ਗਈ। ਖਾਸ ਜੋ ਜਿਹੜੇ ਕਿੰਨੇ ਕੁ ਬੱਚੇ ਨੇ ਮਿਡਲ ਕਲਾਸ ਦੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜਿਹੜੇ CBSE 'ਚ ਪੜ੍ਹਨਗੇ ਜਾਂ ਹੋਰ ਕਨਵੈਂਟ ਸਕੂਲਾਂ 'ਚ ਪੜ੍ਹਨਗੇ, ਉੱਥੇ ਤਾਂ ਫਿਰ ਪੰਜਾਬੀ ਤਾਂ ਗਾਇਬ ਹੀ ਕਰਤੀ। ਹੋਰ ਬੜਾ ਕੁਛ ਹੈ, ਯੂਨੀਵਰਸਿਟੀਆਂ 'ਚ ਵੀ ਬੜਾ ਕੁਛ ਚੱਲੀ ਜਾਂਦਾ ਹੈ। ਯੂਨੀਵਰਸਿਟੀਆਂ ਦੇ ਵਿੱਚ ਹਾਲ ਇਹ ਹੋਇਆ ਪਿਆ, ਜਿਹੜੀ ਸਾਹਿਤ ਦੀ ਸਿਆਸਤ ਨੇ ਪੰਜਾਬੀ ਦਾ ਬਹੁਤ ਨੁਕਸਾਨ ਕਰਾਇਆ। ਜਿਵੇਂ ਜਿਹੜੀ ਸਾਹਿਤ ਦੇ ਵਿੱਚ ਇਨਾਮਾਂ ਦੀ ਸਿਆਸਤ ਹੁੰਦੀ ਹੈ, ਉਵੇਂ ਸਿਲੇਬਸ ਦੀ ਵੀ ਸਿਆਸਤ ਹੈ, ਕਿਹਨੂੰ ਲਾਉਣਾ, ਕਿਹਨੂੰ ਨਹੀਂ ਲਾਉਣਾ, ਕੀ ਕਰਨਾ ਹੈ। ਫਿਰ ਹੁਣ ਜਿਹੜੇ ਰਿਟਾਇਰ ਹੋ ਗਏ, ਉਹ ਤੋਂ ਬਾਅਦ ਬੰਦੇ ਨਹੀਂ ਮਿਲਦੇ। ਕਿੱਥੇ ਹੁਣ ਜੇ ਪੰਜਾਬੀ ਯੂਨੀਵਰਸਿਟੀ ਤੇ ਨਿਗਾਹ ਮਾਰੀਏ ਕਿ ਕਿਹੜੇ ਪੁਰਾਣੇ ਵਿਦਵਾਨਾਂ ਦਾ ਜ਼ਿਕਰ ਕਰਕੇ ਕਦੇ ਕਦੇ ਲੱਗਦਾ ਕਿ ਹੁਣ ਕੋਈ ਡੀਪਲੀ ਖਾਲੀ ਪਈ ਹੈ, ਜਿਹੜਾ ਪੰਜਾਬੀ ਵਿਕਾਸ ਡਿਪਾਰਟਮੈਂਟ ਐਡਾ ਵੱਡਾ ਹੁੰਦਾ ਸੀ। ਇੱਧਰ ਉੱਧਰੋਂ ਬੰਦੇ ਸਾਹਿਤ ਦੇ ਚ ਕਿੰਨੇ ਬੰਦੇ ਹੁੰਦੇ ਸੀ। ਜਾਣੀ ਸਾਡਾ ਯੂਨੀਵਰਸਿਟੀਆਂ ਦਾ ਸਾਡਾ ਹਾਲ ਪੰਜਾਬੀ ਦੇ ਮਾਮਲੇ 'ਚ, ਮੈਂ ਨਹੀਂ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ ਚਾਹੁੰਦਾ, ਪਰ ਸੱਚ ਇਹੀ ਹੈ ਕਿ ਪੰਜਾਬੀ ਨੂੰ ਹਾਕਮ ਧਿਰ ਦੀ ਤਰਜੀਹ ਨਹੀਂ ਹੈ ਪੰਜਾਬੀ। ਅਸੀਂ ਪੰਜਾਬੀ ਤੋਂ ਮੂੰਹ ਮੋੜ ਰਹੇ। ਆਮ ਜਿਹੜੀ ਮਿਡਲ ਕਲਾਸ ਹੈ, ਖਾਸ ਤੌਰ ਤੇ ਮਾਵਾਂ ਜਿਹੜੀਆਂ ਥੋੜ੍ਹੀਆਂ ਵੀ ਪੜ੍ਹੀ ਲਿਖੀਆਂ ਨੇ, ਉਹ ਹਿੰਦੀ ਬੋਲਣ ਲੱਗੇ, ਪਤਾ ਨਹੀਂ ਉਹਨਾਂ ਨੂੰ ਕੀ ਪੈਂਦਾ ਹੈ। ਬਸ ਉਹ ਬੱਚੇ ਨੂੰ ਸਿਖਾਉਣੇ ਵੀ ਹਿੰਦੀ ਚ ਬੋਲ, ਹਿੰਦੀ ਨਾਲ ਹੀ ਗੱਲ ਕਰ। ਜੇ ਅਸੀਂ ਜਾਵਾਂ, ਸਾਡੇ ਨਾਲ ਪੰਜਾਬੀ ਚ ਕਰਨਗੇ ਵੀ ਜੇ ਸਾਨੂੰ ਹਿੰਦੀ ਨਹੀਂ ਆਉਂਦੀ ਹੁੰਦੀ। ਇਸ ਤਰ੍ਹਾਂ ਦੀ ਉਹਨਾਂ ਨੂੰ ਹੈ। ਬੱਚੇ ਵੀ ਇਹ ਕਰਦੇ ਨੇ।
ਤੇ ਵੀ ਇਹਨਾਂ ਨੂੰ ਜਿਹੜਾ ਹੈ ਸਾਡੇ ਨਾਲ ਪੰਜਾਬੀ ਚ ਬੋਲੋ, ਇਹਨਾਂ ਨੂੰ ਕਿਹੜਾ ਹਿੰਦੀ ਆਉਂਦੀ, ਆਪਸ 'ਚ ਹਿੰਦੀ ਚ ਗੱਲ ਕਰਨਗੇ। ਸੋ ਇਸ ਤਰ੍ਹਾਂ ਦਾ ਹਾਲ ਜਿਹੜਾ ਹੋਇਆ। ਚਲੋ ਜੋ ਵੀ ਹੈ, ਹੁਣ ਅੱਜ ਸਮਾਗਮ ਹੋਇਆ ਤੇ ਅੱਜ ਦੇ ਦਿਨ ਅਸੀਂ ਜਿਹੜੀ ਗੱਲਬਾਤ ਕਰਨੀ ਹੈ ਉਹ ਤਾਂ ਇਹੀ ਕਹਿੰਦੀ ਹੈ ਜੀ। ਕੋਈ ਗੱਲ ਨਹੀਂ, ਆਪਾਂ ਘੱਟੋ ਘੱਟ ਇਹ ਕਰੀਏ ਕਿ ਫਿਰ ਕੋਸ਼ਿਸ਼ ਕਰੀਏ ਕਿ ਪਰਿਵਾਰਾਂ 'ਚ ਜਿਹੜੀ ਹੈ ਉਹ ਪੰਜਾਬੀ ਬੋਲੀਏ ਤੇ ਠੀਕ ਹੈ, ਬਾਕੀ ਲੈਂਗੁਏਜ ਵੀ ਸਿੱਖੋ, ਪਰ ਪੰਜਾਬੀ ਤਾਂ ਸਿੱਖਣੀ ਜਿਹੜੀ ਹੈ ਜ਼ਰੂਰੀ ਹੈ। ਮੈਂ ਹੁਣ ਦੇਖ ਰਿਹਾ ਬੱਚੇ ਮੇਰੇ ਕੈਨੇਡਾ ਨੇ, ਉਹਨਾਂ ਮੇਰਾ ਪੋਤਾ ਜਦੋਂ ਕੱਲੀ ਇੰਗਲਿਸ਼ ਬੋਲਦਾ ਸੀ ਬੜਾ ਅਜੀਬ ਲੱਗਦਾ ਸੀ, ਜਦੋਂ ਘਰ 'ਚ ਸਾਰੇ ਪੰਜਾਬੀ ਬੋਲਣ ਲੱਗੇ ਹੁਣ ਉਹ ਪੰਜਾਬੀ ਬੋਲਦਾ, ਉੱਥੇ ਬਾਹਰ ਇੰਗਲਿਸ਼ ਬੋਲਦਾ। ਤੇ ਉਹ ਇਸ ਤਰ੍ਹਾਂ ਉਹਨੂੰ ਲੱਗਦਾ ਕਿ ਜਿਹੜਾ ਹੈ ਸਾਨੂੰ ਪੰਜਾਬੀ ਬੋਲਣੀ ਚਾਹੀਦੀ, ਇਹ ਸਿਖਾਉਣਾ ਪਏਗਾ ਸਾਨੂੰ, ਮਾੜਾ ਮੋਟਾ ਗੁਰਬਾਣੀ ਨਾਲ ਵੀ ਜੋੜਨ ਦੀ ਲੋੜ ਹੈ। ਸੋ ਇਸ ਤਰ੍ਹਾਂ ਦੇ, ਹਾਂ, ਇੱਕ ਵਾਰ ਮੈਂ ਇੱਕ ਸੈਮੀਨਾਰ 'ਚ ਭਾਸ਼ਣ ਦਿੱਤਾ, ਕਹਿੰਦੇ ਜੀ ਇਹ ਨਹੀਂ ਖਤਮ ਹੁੰਦੀ, ਐਵੇਂ ਤੁਸੀਂ ਡਰਾਈ ਜਾਂਦੇ ਲੋਕਾਂ ਨੂੰ। ਉਦੋਂ ਕੁਲਦੀਪ ਨਈਅਰ ਨੇ ਜਦੋਂ ਗੱਲ ਕੀਤੀ ਸੀ ਵੀ ਪੰਜਾਬੀ ਖਤਰੇ 'ਚ ਹੈ, ਉਹਦਾ ਭਵਿੱਖ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਹੈ ਉਹ ਨਹੀਂ ਖਤਰੇ 'ਚ। ਤੁਹਾਡੇ ਸਾਹਮਣੇ ਦੱਸਤਾ ਕਿ ਗੁਰੂ ਗ੍ਰੰਥ ਸਾਹਿਬ ਤਾਂ ਦੇਵਨਾਗਰੀ 'ਚ ਕਰ ਲਿਆ ਉਹਨਾਂ ਨੇ। ਜੇ ਮੰਨ ਲਈਏ ਆਪਾਂ ਤੇ ਜੇ ਵੀ ਗੁਰੂ ਗ੍ਰੰਥ ਸਾਹਿਬ, ਤਾਂ ਫਿਰ ਵੇਦ ਵੀ ਤਾਂ ਸੰਸਕ੍ਰਿਤ ਸੀ। ਵੇਦਾਂ ਹੁਣ ਸੰਸਕ੍ਰਿਤ ਕਿੱਥੇ ਹੈ? ਆਹ ਸਾਡੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸੰਸਕ੍ਰਿਤ ਦਾ ਕੋਈ ਸਟੂਡੈਂਟ ਨਹੀਂ ਲੱਭਦਾ। ਕੌਣ ਪੜ੍ਹਦਾ, ਕੌਣ ਸਮਝਦਾ ਸੰਸਕ੍ਰਿਤ ਨੂੰ? ਇਹ ਵੀ ਪੰਜਾਬੀ ਨਾ ਹੋ ਜੇ ਕਿਤੇ, ਖਿਆਲ ਰੱਖੋ। ਅੱਜ ਦਾ ਦਿਨ ਹੈ, ਮੈਂ ਹੁਣ ਕੀ ਕਹਾਂ ਮਾਨ ਸਾਹਿਬ ਨੂੰ? ਉਧਰੋਂ ਪੰਜਾਬ ਯੂਨੀਵਰਸਿਟੀ ਚੋਂ ਆ ਹੁਣ ਸੈਨੇਟ ਤੇ ਸਿੰਡੀਕੇਟ ਗਈ ਹੈ, ਅਗਲਾ ਹਮਲਾ ਜਿਹੜਾ ਹੈ ਪੰਜਾਬੀ ਤੇ ਹੋਣਾ ਹੈ। ਇਹ ਮੈਂ ਤੁਹਾਨੂੰ ਦੱਸ ਦੇਣਾ। ਇਸ ਤਰ੍ਹਾਂ ਜਿਹੜਾ ਹੈ ਇਹ ਇਸ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ, ਜੋ ਮਰਜ਼ੀ ਇਹਨੂੰ ਆਪਾਂ ਕਰ ਲਈਏ। ਇੱਕ ਅੱਧਾ ਮਾਮਲਾ ਹੋਰ ਲੈ ਲਈਏ, ਹਰਚਰਨ ਭੁੱਲਰ, ਕੱਲ੍ਹ ਸਾਰਾ ਮੀਡੀਆ ਸੋਸ਼ਲ ਜੀ, ਹਰਚਰਨ ਭੁੱਲਰ, ਉਹਨੂੰ ਰਿਮਾਂਡ ਨਹੀਂ ਦਿੱਤਾ ਜੀ, ਉਹਨੇ ਅੱਜ ਰਿਮਾਂਡ ਲੈ ਲਿਆ ਭਾਈ ਦਾ, 5 ਦਿਨ ਦਾ ਰਿਮਾਂਡ ਹੈ। ਤੇ 5 ਦਿਨਾਂ ਦੇ ਰਿਮਾਂਡ ਤੇ ਹੁਣ ਉਹ ਤੋਂ ਕੀ ਕੀ ਪੁੱਛਣਾ ਹੈ, ਇਹ ਤਾਂ ਹੁਣ CBI ਦੀ ਪੂਰੀ ਲਿਸਟ ਤਿਆਰ ਹੈ। ਜੋ ਕੁਛ ਉਹਨੇ ਕਿਹਾ ਹੈ, ਉਹਨੇ ਦੱਸਿਆ ਦੂਜੇ ਦੇ ਸੱਤ ਏਜੰਟ ਨੇ, ਦਲਾਲ ਨੇ, ਕ੍ਰਿਸ਼ਨ ਸ਼ਾਰਦਾ ਨੇ, ਤੇ ਉਹ ਹੁਣ ਕੱਲਾ ਕੱਲਾ ਆਊਗਾ। ਜਿਹੜੇ ਪੈਸੇ ਕਿੱਥੋਂ ਆਏ, ਕਿਵੇਂ ਆਏ, ਇਹ ਜਿਹੜੇ ਸੈੱਟ ਨੇ, ਜਿਹੜੇ 50 ਸੈੱਟ ਨੇ ਜਿਹਦੇ 'ਚ 2.5 ਕਿਲੋ ਸੋਨਾ ਉਹ ਥੋੜ੍ਹੀ ਹੋ ਗਿਆ, ਉਹ ਕਿਹੜੇ ਜਵੈਲਰ ਤੋਂ ਬਣੇ ਨੇ, ਕਿਹਨੇ ਖਰੀਦੇ ਸੀ, ਇੰਨੀਆਂ ਕੜੀਆਂ ਜੁੜਨਗੀਆਂ, ਬੜਾ ਕੁਛ ਹੋਣਾ ਹੈ ਰਿਮਾਂਡ ਤੋਂ ਬਾਅਦ। ਤੇ ਇੱਕ ਅੱਧਾ ਕੇਸ ਸ਼ਾਇਦ ਹੋਰ ਵੀ, ਇੱਕ ਪਾਸੇ ਇਹਨਾਂ ਨੇ ਰਿਮਾਂਡ ਲੈ ਲਿਆ, ਉਧਰੋਂ ਵਿਜੀਲੈਂਸ ਉਹ ਕਹਿੰਦੀ ਸਾਨੂੰ ਦਿਓ, ਯਾਨੀ ਇੱਕ ਬੰਦਾ ਕਿੰਨਾ ਇੰਪੋਰਟੈਂਟ ਹੋ ਗਿਆ, ਸਾਰੇ ਪੁੱਛਦੇ ਫਿਰਦੇ ਨੇ। ਸੋ ਇੱਕ ਤਾਂ ਉਹਦਾ ਰਿਮਾਂਡ ਲੈ ਲਿਆ, ਜਿਹੜੀ ਗੱਲ ਤੁਹਾਨੂੰ ਮੈਂ ਦੱਸਣੀ ਸੀ। ਦੂਜਾ ਜਿਹੜਾ ਮੈਂ ਤੁਹਾਨੂੰ ਗੱਲ ਕਰਨੀ ਸੀ, ਮਜੀਠੀਆ, ਬਿਕਰਮ ਮਜੀਠੀਆ, ਉਹਦੇ ਤੇ ਵੀ ਡੀਏ ਦਾ ਕੇਸ ਹੈ ਨਾ, ਤੇ 700 ਕਰੋੜ, ਜਿਹੜੀ ਇਹ ਹੈ ਕਿ 700 ਕਰੋੜ ਦੀ ਜਾਇਦਾਦ ਬਣਾਈ, ਆਮਦਨ ਜਿੰਨੀ ਹੈ ਉਹਦੀ 1200% ਜ਼ਿਆਦਾ, ਨਹੀਂ, 1200 ਵੀ ਜ਼ਿਆਦਾ, ਕਮਾਲ ਹੈ ਫਿਰ ਜੋ ਦੱਸਿਆ ਗਿਆ। ਤੇ ਉਹਦੇ ਚ 540 ਮਨੀ ਲਾਂਡਰਿੰਗ ਦਾ ਵੀ ਆਉਂਦਾ ਹੈ, ਡਰੱਗ ਦਾ, ਜਿਹਦੇ ਕਰਕੇ ਉਹ NDPS act ਵੀ ਲੱਗਿਆ ਹੋਇਆ। ਲੇਕਿਨ ਇਹ ਕੇਸ ਹੈ ਤੇ ਇਹਦੇ ਚ ਕਿਉਂਕਿ ਮੰਤਰੀ ਰਿਹਾ ਸੀ, ਇਹਦੇ ਚ ਜਿਹੜਾ ਹੈ ਗਵਰਨਰ ਤੋਂ ਪ੍ਰਵਾਨਗੀ ਲੈਣੀ ਹੁੰਦੀ ਹੈ ਵਿਜੀਲੈਂਸ ਨੇ, ਤੇ ਹੁਣ ਪ੍ਰਵਾਨਗੀ ਮਿਲ ਗਈ। ਜਦੋਂ ਪ੍ਰਵਾਨਗੀ ਮਿਲ ਗਈ, ਇਹਦਾ ਮਤਲਬ ਹੁਣ ਕੇਸ ਚੱਲੂਗਾ। 40,000 ਤੋਂ ਵੱਧ ਪੰਨਿਆਂ ਦਾ ਹੈ, ਇਹਦਾ ਮਤਲਬ ਉਹਦੀਆਂ ਮੁਸ਼ਕਲਾਂ ਤਾਂ ਵਾਧਾ ਹੋ ਹੀ ਗਿਆ, ਜਿਹੜਾ 25 ਜੂਨ ਤੋਂ ਮਜੀਠੀਆ ਨੂੰ ਜੇਲ੍ਹ 'ਚ ਰੱਖਿਆ ਹੋਇਆ ਹੈ। ਔਰ ਕਮਾਲ ਇਹ ਹੈ, ਹੈ ਡੀਏ ਦੇ ਕੇਸ 'ਚ, ਸਰਕਾਰ ਕਹਿੰਦੀ ਹੈ ਜੀ ਇਹ ਨਸ਼ੇ ਦੇ ਕੇਸ 'ਚ ਹੈ, ਇਹ ਵੀ ਨਾਲ ਨਾਲ ਚੱਲ ਰਿਹਾ। ਦੇਖੋ, ਬਹੁਤ ਸਾਰੀਆਂ ਗੱਲਾਂ ਨੇ ਜੀ ਕਿ ਇੰਨਾ ਕੁਝ ਚੱਲਦਾ ਹੈ, ਹੁਣ ਆਪਾਂ ਕਿੱਥੇ ਕਿੱਧਰ। ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਜੇ ਤੁਹਾਡੇ ਯਾਦ ਹੋਵੇ, ਸਵਾਤੀ ਮਾਲੀਵਾਲ ਦੀ, ਕਿ ਜੀ ਇੱਕ ਸੀਸ ਮਹਿਲ ਬਣਾ ਰਿਹਾ ਹੈ ਕੇਜਰੀਵਾਲ, ਯਾਦ ਹੈ ਨਾ? ਤੇ ਉਹਨੂੰ ਕੇਜਰੀਵਾਲ ਦੀ ਵੀਡੀਓ ਨੂੰ ਇਹਦੇ ਵੀ ਜਿਹੜਾ ਸੈਕਟਰ 2 ਦੀ 50 ਨੰਬਰ ਕੋਠੀ ਆ, ਉਹਨੂੰ ਤਬਦੀਲ ਕੀਤਾ ਜਾ ਰਿਹਾ ਹੈ ਸੀਸ ਮਹਿਲ ਦੇ ਵਿੱਚ ਕੇਜਰੀਵਾਲ ਲਈ, ਇਸ ਤਰ੍ਹਾਂ ਦੀ ਗੱਲ ਸੀ ਨਾ, ਪਿਛਲੀ ਵੀਡੀਓ ਦੇਖ ਲਓ ਸੀ। ਉਹਦੇ ਚ ਹੁਣ ਇੱਕ ਨਵੀਂ ਡਿਵੈਲਪਮੈਂਟ ਇਹ ਹੋਈ ਹੈ। ਉਹਦੇ ਚ ਤਾਂ ਇਹ ਵੀ ਸੀ ਕਿ ਇਹ ਜਹਾਜ਼ ਜੀ ਅੰਬਾਲੇ ਉੱਥੋਂ ਚੱਲਦਾ, ਅੰਬਾਲੇ ਤੋਂ ਫਿਰ ਪ੍ਰਾਈਵੇਟ ਜੈਟ ਵੀ, ਉਹ ਵੀ ਗੁਜਰਾਤ ਚਲੇ ਗਏ, ਇਹੋ ਜਿਹਾ ਕੁਝ ਲਿਖਿਆ ਸੀ। ਤੇ ਹੁਣ ਉਹਦਾ ਜਵਾਬ ਦਿੱਤਾ ਹੈ ਕੇਜਰੀਵਾਲ ਦੀ ਇਸ ਪੋਸਟ ਦਾ ਭਗਵੰਤ ਮਾਨ ਨੇ, ਕਿਉਂਕਿ ਇਹ ਕਿਹਾ ਸੀ ਕਿ ਸਥਿਤੀ ਸਪਸ਼ਟ ਕਰਨ ਅਸ਼ਵਨੀ ਕੁਮਾਰ ਕਾਰਜਕਾਰੀ ਪ੍ਰਧਾਨ ਭਾਰਤੀ ਜਨਤਾ ਪਾਰਟੀ ਨੇ, ਕਰਤੀ ਜੀ ਉਹਨਾਂ ਨੇ। ਉਹ ਕੀ ਕਹਿੰਦੇ ਨੇ ਜੀ? ਕਹਿੰਦੇ ਕਿ ਪਹਿਲਾਂ ਤਾਂ ਜਿਹੜੇ ਤੁਹਾਨੂੰ ਇਹ ਦੱਸ ਦਈਏ, ਸਾਡਾ ਕੋਈ ਸੀਸ ਮਹਿਲ ਨਹੀਂ। ਸੀਸ ਮਹਿਲ ਤਾਂ ਕੈਪਟਨ ਦਾ ਹੈ, ਸਿਸਵਾਂ ਚ, ਸੁਖਬੀਰ ਬਾਦਲ ਦਾ ਹੈ। ਇਹ ਤਾਂ ਉਹ ਕੋਠੀ ਹੈ ਜਿੱਥੇ ਕੈਪਟਨ ਦੀ ਗਰਲਫ੍ਰੈਂਡ ਰਹਿੰਦੀ ਸੀ ਕਹਿੰਦੇ, ਉਹ ਕੋਠੀ ਦਾ ਜ਼ਿਕਰ ਕਰ, ਉਹ ਮੇਰਾ ਕੈਂਪ ਆਫਿਸ ਹੈ। ਤੇ ਦੂਜੇ ਪਾਸੇ ਮਾਨ ਸਾਹਿਬ ਤਾਂ ਕਹਿੰਦੇ ਮੇਰਾ ਕੈਂਪ ਆਫਿਸ ਹੈ ਜਦੋਂ ਦਾ ਮੈਂ ਆਇਆ, ਜਿਹੜੀ 2 ਨੰਬਰ ਕੋਠੀ ਜਿਹੜੀ ਹੈ ਨਾ, ਇਹਦੇ ਚ ਮੁੱਖ ਮੰਤਰੀ ਦਾ ਜਿਹੜੀ ਨਾਲ ਹੈ, ਉਹਨਾਂ ਦੀ ਆਪਣੀ ਕੋਠੀ ਦੇ ਨਾਲ 50 ਨੰਬਰ। ਤੇ ਉਹ ਕਹਿੰਦੀ, ਸਵਾਤੀ ਮਾਲੀਵਾਲ ਕਹਿੰਦੀ, ਫਿਰ ਤੁਸੀਂ ਐਂ ਦੱਸੋ, ਜੇ ਤੁਹਾਡਾ ਕੈਂਪ ਆਫਿਸ ਹੈ ਇਹ, 4 ਸਾਲਾਂ ਚ ਕਿੰਨੇ ਬੰਦੇ ਮਿਲੇ, ਤੁਸੀਂ ਕਿੰਨੇ ਵਾਰੀ ਉੱਥੇ ਗਏ, ਤੁਹਾਡੇ ਕੋਲ ਰਿਕਾਰਡ ਤਾਂ ਹੋਊ, ਸਬੂਤ ਤਾਂ ਦਿਓ ਵੀ ਤੁਸੀਂ ਉੱਥੇ ਬੈਠਦੇ ਹੋ। ਬੈਠਦੇ ਤਾਂ ਉਹ ਸੈਕਟਰੀਏਟ ਚ ਵੀ ਨਹੀਂ ਭਾਈ, ਤੁਸੀਂ ਕਿੱਥੇ ਮੰਨਦੇ ਹੋ, ਸੈਕਟਰੀਏਟ ਵੀ ਖਾਲੀ ਪਿਆ। ਤੋ ਖੈਰ, ਫਿਰ ਉਹ ਕਹਿੰਦੇ ਨੇ ਜੀ ਜਿਹੜੀ ਕੋਠੀ ਹੈ ਨਾ, ਇਹ ਇੱਕ ਕੈਂਪ ਆਫਿਸ ਹੈ, ਇੱਕ ਮੇਰੀ ਕੋਠੀ ਹੈ। ਇਹਨਾਂ ਨੇ ਜਿਹੜੀ ਆਪਦੀ ਜਿਹੜੇ ਹੈ ਉਹ ਸਪਸ਼ਟੀਕਰਨ ਦਿੱਤਾ। ਦੂਜਾ ਉਹਨਾਂ ਨੇ ਦੂਜਿਆਂ ਤੇ ਲਾਂਛਨ ਲਾਤੇ। ਤੇ ਬਾਕੀ ਉਹ ਜਿਹੜਾ ਕਹਿੰਦੇ ਜੀ ਇਹ ਤਾਂ ਇਹਨਾਂ ਕੋਲ ਕਹਿੰਦੇ ਕੋਈ ਏਜੰਡਾ ਤਾਂ ਹੈ ਨਹੀਂ, ਕੋਈ ਇਸ਼ੂ ਤਾਂ ਹੈ ਨਹੀਂ ਭਾਰਤੀ ਜਨਤਾ ਪਾਰਟੀ ਕੋਲ। ਉਹ ਕਹਿੰਦੇ ਫਿਰ ਸਾਡੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ ਸੀ। ਤੇ ਬਾਕੀ ਕਹਿੰਦੇ ਜਿਹੜਾ ਮਾਨ ਸਾਹਿਬ ਕਹਿੰਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਬਦਨਾਮ ਕਰਨ ਲਈ ਸਾਨੂੰ ਹੋ ਰਿਹਾ। ਪਰ ਦੂਜੇ ਪਾਸੇ 39 ਸੈਕਟਰ ਦੀਆਂ ਕੋਠੀਆਂ ਦਾ ਜ਼ਿਕਰ ਤਾਂ ਉਹਦਾ ਕੋਈ ਜਵਾਬ ਥੋੜ੍ਹੀ ਹੋਊਗਾ, ਕਿਉਂਕਿ ਇੱਥੇ ਸਿਸੋਦੀਆ ਰਹਿੰਦਾ, ਇੱਥੇ ਸਤਿੰਦਰ ਜੈਨ ਰਹਿੰਦਾ, ਇੱਥੇ ਹੋਰ ਟੀਮਾਂ ਰਹਿੰਦੀਆਂ ਨੇ, ਇੱਥੇ ਮੀਡੀਆ ਦੀ ਟੀਮ ਰਹਿੰਦੀ ਹੈ, ਇੱਥੇ ਕੰਮ ਕਰਨ ਵਾਲੇ ਰਹਿੰਦੇ ਨੇ। ਇਹਦਾ ਕੋਈ ਜਵਾਬ ਨਹੀਂ ਹੈ ਮਾਨ ਸਾਹਿਬ ਕੋਲ। ਲੇਕਿਨ ਚਲੋ ਜਿਹੜੀ ਗੱਲ ਉਹਨਾਂ ਨੇ ਆਪਣੇ ਕਰਨੀ ਸੀ ਸਪਸ਼ਟੀਕਰਨ ਕਰਤਾ। ਇੱਕ ਹੋਰ ਮਾਮਲਾ ਮੈਨੂੰ ਬੜਾ ਦਿਲਚਸਪ ਲੱਗਿਆ, ਜਦੋਂ ਗੈਰੀ ਸੰਧੂ ਜਿਹੜਾ ਸਿੰਗਰ ਹੈ, ਉਹ ਕੈਲੀਫੋਰਨੀਆ 'ਚ ਗਾ ਰਿਹਾ ਸੀ ਦੋ ਤਿੰਨ ਦਿਨ ਪਹਿਲਾਂ। ਉੱਥੇ ਉਸਨੇ ਵੈਸੇ ਤਾਂ ਉਹਦੀ ਚਰਚਾ ਜ਼ਿਆਦਾ ਵਿਵਾਦ ਤਾਂ ਇਹੀ ਹੈ ਕਿ ਉੱਥੇ ਜਿਹੜੀ ਭੇਟ ਗਾਈ ਜਾਂਦੀ ਹੈ ਤੇ ਉਹ ਤੇ ਉਹਨੇ ਆਪਣੀ ਪੈਰੋਡੀ ਬਣਾਤੀ, ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਤੋ ਇਹ ਉਹਨੇ ਮੈਂ ਸੁਣਿਆ ਗਾਣਾ ਗਾਉਂਦਾ। ਵੈਸੇ ਤਾਂ ਸੱਚੀ ਗੱਲ ਹੈ, ਭੇਟਾਂ ਪੈਰੋਡੀ ਹੁੰਦੀਆਂ ਨੇ ਹਿੰਦੀ ਗਾਣਿਆਂ ਦੀਆਂ। ਤੇ ਭੇਟ ਜਿਹੜੀ ਹੈ, ਮੈਂ ਉਹ ਤੇ ਐਮਫਿਲ ਕਰਾਈ ਹੋਈ ਹੈ ਇੱਕ, ਉਹਦੇ ਚ ਵੀ ਕਿ ਭੇਟਾਂ ਕਿਵੇਂ ਲਿਖੀਆਂ ਜਾਂਦੀਆਂ ਨੇ, ਜਿਹੜਾ ਵੀ ਪਾਪੂਲਰ ਟ੍ਰੈਂਡ 'ਚ ਗਾਣਾ ਹੁੰਦਾ ਉਹ ਤੇ ਉਹ ਜਿਹੜਾ ਭੇਟ ਲਿਖਣ ਵਾਲੇ ਬਣਾ ਦਿੰਦੇ ਨੇ। ਖੈਰ ਇਹਨੇ ਗਾਇਆ ਕਿ ਚਲੋ ਬੁਲਾਵਾ ਆਇਆ, ਉੱਥੇ ਕਹਿੰਦੇ ਮਾਤਾ ਨੇ ਬੁਲਾਇਆ ਹੈ, ਇੱਥੇ ਕਹਿੰਦਾ ਟਰੰਪ ਨੇ ਬੁਲਾਇਆ। ਤੇ ਉਹ ਹੁਣ ਸ਼ਿਵ ਸੈਨਾ ਕਹਿੰਦੀ ਉਹਨਾਂ ਦੀ ਤਾਂ ਬਹੁਤ ਜਲਦੀ ਹਰਟ ਹੁੰਦੀ ਹੈ ਨਾ, ਭਾਵਨਾ ਹਰਟ ਹੋ ਗਈ ਹੈ ਜੀ ਉਹਨਾਂ ਦੀ। ਉਹ ਹੈ ਹੀ ਨੇ, ਭਾਵਨਾ ਤਾਂ ਇਹੀ ਜਿਹੀਆਂ ਨੇ, ਬੜੀ ਜਲਦੀ ਹਰਟ ਹੋ ਜਾਂਦੀਆਂ ਨੇ, ਤੇ ਹੋ ਗਈ ਹੈ ਜੀ, ਬੜਾ ਦੁੱਖ ਪਹੁੰਚਾਇਆ ਇਹਨੇ। ਵੈਸੇ ਉੱਥੇ ਪੁੱਠਾ ਸਿੱਧਾ ਬੋਲੀ ਗਿਆ, ਕਹਿੰਦਾ ਜੀ ਮੈਂ ਕਹਿੰਦਾ ਸਿੰਗਲ ਰਹੋ, ਵਿਆਹ ਨਾ ਕਰਾਓ, ਤੇ ਜੇ ਤੂੰ ਜਨਾਨੀ ਦੇ ਗੋਡੇ ਘੁੱਟਣ ਦੀ ਬਜਾਏ ਟਰੰਪ ਦੇ ਗੋਡੇ ਫੜ ਲਓ। ਪਤਾ ਨਹੀਂ ਕੀ ਕੀ ਕਹੀ ਜਾਂਦਾ। ਇਹ ਵੀ ਤਾਂ ਕਈ ਵਾਰੀ ਜਾਣਬੁੱਝ ਕੇ ਵੀ ਚਰਚਾ ਚ ਆਉਂਦੇ ਨੇ ਇਹ। ਇਹ ਵੈਸੇ ਤਾਂ ਉੱਡਾ ਤਾਂ ਨਹੀਂ ਬਣ ਸਕਿਆ ਹੈ ਤਾਂ ਉਹਦੇ 84 ਦਾ ਜਨਮ ਦਲਜੀਤ ਦਾ, ਜਿਹਨੇ ਕੱਲ੍ਹ 50 ਲੱਖ ਰੁਪਇਆ ਜਿੱਤ ਕੇ ਦਿੱਤਾ ਹੈ ਹੜ੍ਹ ਪੀੜਤਾਂ ਨੂੰ, ਕੌਣ ਬਣੇਗਾ ਕਰੋੜਪਤੀ ਚ, ਬੜੀਆਂ ਰੌਣਕਾਂ ਲਾ ਕੇ ਗਿਆ। ਔਰ ਹਾਲਾਂਕਿ ਸਾਰਾ ਕੁਝ ਲੇਟ ਹੋਇਆ, ਲੇਕਿਨ ਪੰਜਾਬ ਦੇ ਹੜ੍ਹ ਪੀੜਤਾਂ ਦਾ ਧਿਆਨ ਸਾਰੀ ਦੁਨੀਆ ਵੱਲ ਗਿਆ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਤੇ ਇਹ ਵੀ ਗੈਰੀ ਸੰਧੂ ਵੀ 84 ਦਾ ਹੈ, ਰੁੜਕਾ ਕਲਾਂ ਦਾ ਹੈ, ਉਹ ਵੀ ਜਲੰਧਰ ਜ਼ਿਲ੍ਹੇ ਦਾ ਹੈ, ਇਹ ਵੀ ਜਲੰਧਰ, ਉਹ ਦੁਸਾਂਝ ਕਲਾਂ ਦਾ ਹੈ, ਇਹ ਰੁੜਕਾ ਕਲਾਂ ਦਾ ਹੈ। ਤੇ ਠੀਕ ਹੈ, ਤੇ ਇਹਦੀ ਚਰਚਾ ਹੋ ਰਹੀ ਹੈ, ਹੁਣ ਦੇਖੋ ਕੀ ਬਣੂਗਾ। ਲੇਕਿਨ ਜਿਹੜਾ ਗੈਰੀ ਸੰਧੂ ਹੈ, ਇੱਕ ਵਾਰੀ ਚਰਚਾ 'ਚ ਆ ਗਿਆ। ਪਰ ਦਰਸ਼ਕੋ, ਮੈਂ ਵੀਡੀਓ ਲੰਬੀ ਹੋ ਰਹੀ ਹੈ, ਪਰ ਮੈਂ ਜਾਂਦਾ ਜਾਂਦਾ ਤੁਹਾਨੂੰ ਇੱਕ ਗੱਲ ਦੱਸਾਂ, ਦਿਲਚਸਪ ਹੈ, ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ। 11 ਸਾਲ ਦਾ ਬੱਚਾ ਹੈ, ਲੁਧਿਆਣੇ ਮਾਮੇ ਕੋਲ ਆਇਆ ਸੀ। ਮਾਮੇ ਨੂੰ ਕਹਿੰਦਾ ਮੈਨੂੰ ਆਹ ਟਿਕਟ ਖਰੀਦ ਦੁੱਧ ਜਿਹੜਾ ਦੀਵਾਲੀ ਦਾ, ਲਾਟਰੀ ਦਾ, ਪੰਜਾਬ ਸਰਕਾਰ ਦੀ ਲਾਟਰੀ ਦਾ। ਤੇ ਉਹ ਜਿੱਦ ਨਾਲ ਖਰੀਦਿਆ, ਕਰੋੜ ਰੁਪਈਆ ਨਿਕਲਿਆ ਭਾਈ, ਕਰੋੜਪਤੀ ਬਣ ਗਿਆ ਬੱਚਾ। ਲੇਕਿਨ ਜਿਹੜਾ 11 ਕਰੋੜ ਜਿਹਨੂੰ ਮਿਲਿਆ, ਉਹ ਬਠਿੰਡੇ ਦਾ ਹੈ। ਉਹ ਤਾਂ ਹਾਲੇ ਪਤਾ ਹੀ ਨਹੀਂ। ਜਿਹਨੂੰ ਮਿਲਿਆ ਨਾ 11 ਕਰੋੜ, ਉਹ ਹਾਲੇ ਬਠਿੰਡੇ ਰਹਿੰਦਾ ਹੈ। ਤੇ ਪਰ ਮਹੀਨਾ ਹੁੰਦਾ, ਪਤਾ ਲੱਗ ਜੂਗਾ, ਐਡੀ ਕਿਹੜੀ ਗੱਲ ਹੈ। ਤੇ ਵੈਸੇ ਇਹਦੇ 'ਚ ਕਾਫੀ ਪੈਸਾ ਵੰਡਿਆ ਜਾਂਦਾ ਹੈ। 36 ਕਰੋੜ 14 ਲੱਖ 78 ਹਜ਼ਾਰ ਇਹ ਇੰਨੇ ਦੇ ਇਨਾਮ ਦਿੱਤੇ ਨੇ। ਤੇ ਇਹਦੇ ਚੋਂ ਸਰਕਾਰਾਂ ਵੀ ਤਾਂ ਬਹੁਤ ਕੁਝ ਕਮਾਉਂਦੀਆਂ ਨੇ, ਇਹੋ ਜਿਹਾ ਕੁਝ ਚੱਲਦਾ ਰਹਿੰਦਾ। ਸੋ ਖੈਰ, ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।